ਬੀਤੇ ਦਿਨੀ ਬਠਿੰਡਾ ਦੇ ਬੇਈਮਾਨ ਦੀਵਾਨਾ ਪਿੰਡ ਦੇ ਨਜ਼ਦੀਕ ਇੱਕ ਲਾਲ ਰੰਗ ਦੀ ਅਟੈਚੀ ਦੇ ਵਿੱਚ ਪੁਲਿਸ ਨੂੰ ਇੱਕ ਕੁੜੀ ਦੀ ਲਾਸ਼ ਬਰਾਮਦ ਹੋਈ ਸੀ, ਜਿੱਥੇ ਕਿ ਪੁਲਿਸ ਨੇ ਵੱਖ-ਵੱਖ ਟੀਮਾਂ ਲਗਾਈਆਂ ਤੇ ਨਾਲ ਦੀ ਨਾਲ ਫੋਰੈਂਸਿਕ ਟੀਮਾਂ ਬੁਲਾਈਆਂ ਗਈਆਂ ਤੇ ਪੂਰੇ ਸਬੂਤ ਇਕੱਠੇ ਕੀਤੇ ਗਏ। ਕੁਝ ਪੁਲਿਸ ਨੂੰ ਨਹੀਂ ਪਤਾ ਲੱਗ ਰਿਹਾ ਸੀ ਕਿ ਆਖਿਰ ਇਹ ਕਿਸ ਕੁੜੀ ਦੀ ਲਾਸ਼ ਹੈ, ਕਿਸ ਜਗ੍ਹਾ ਉੱਤੋਂ ਆਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਆਪਣੀ ਟੈਕਨੀਕਲ ਟੀਮਾਂ ਤੇ ਨਾਲ ਦੀ ਨਾਲ ਵੱਖ-ਵੱਖ ਸੋਰਸ ਲਗਾਏ, ਜਿਸ ਤੋਂ ਬਾਅਦ ਇਹ ਤਾਂ ਖੁਲਾਸੇ ਹੋ ਗਏ ਸੀ ਕੱਲ੍ਹ ਤੱਕ ਕਿ ਇਹ ਕੁੜੀ ਮੋਗਾ ਦੇ ਬਾਘਾ ਪੁਰਾਣਾ ਵਾਲੇ ਪਾਸੇ ਦੀ ਰਹਿਣ ਵਾਲੀ ਹੈ, ਪਰ ਇਹ ਨਹੀਂ ਪਤਾ ਲੱਗ ਰਿਹਾ ਸੀ ਪੁਲਿਸ ਨੂੰ ਕਿ ਆਖਿਰ ਇਹ ਕਤਲ ਕਿਸ ਨੇ ਕੀਤਾ ਹੈ। ਪਰ ਪੁਲਿਸ ਨੇ ਬੜੀ ਜਲਦੀ ਇਸ ਪੂਰੇ ਕੇਸ ਦੇ ਖੁਲਾਸੇ ਕੀਤੇ ਨੇ। ਦੱਸਿਆ ਜਾ ਰਿਹਾ ਇਸ ਕੁੜੀ ਦੇ ਨਾਲ ਰਹਿੰਦੇ ਉਸਦੇ ਇੱਕ ਦੋਸਤ ਨੇ ਇਸ ਦਾ ਕਤਲ ਕੀਤਾ ਹੈ, ਜੋ ਕਿ ਇਸ ਦਾ ਪ੍ਰੇਮੀ ਦੱਸਿਆ ਜਾ ਰਿਹਾ ਹੈ। ਇਹ ਵੀ ਦੱਸਿਆ ਜਾ ਰਿਹਾ ਪੁਲਿਸ ਵੱਲੋਂ ਕਿ ਇਹ ਕੁੜੀ ਉਸ ਆਪਣੇ ਪ੍ਰੇਮੀ ਨੂੰ ਨਸ਼ਾ ਕਰਨ ਤੋਂ ਰੋਕਦੀ ਸੀ, ਪਰ ਗੁੱਸੇ ਦੇ ਵਿੱਚ ਆਣ ਕੇ ਉਸਦੇ ਪ੍ਰੇਮੀ ਨੇ ਹੀ ਇਸ ਕੁੜੀ ਦਾ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਇਸ ਦੀ ਲਾਸ਼ ਨੂੰ ਲਾਲ ਰੰਗ ਦੀ ਅਟੈਚੀ 'ਚ ਪਾ ਕੇ ਪਿੰਡ ਬੇਈਮਾਨ ਦੀਵਾਨਾ ਦੇ ਨਜ਼ਦੀਕ ਸੁੱਟ ਦਿੱਤਾ। ਤਾਂ ਦੇਖੋ ਕਿ ਕਿਸ ਤਰੀਕੇ ਦੇ ਹਾਲਾਤ ਹੋ ਚੁੱਕੇ ਨੇ ਅੱਜ ਕੱਲ੍ਹ। ਇੱਕ ਪਾਸੇ ਪਿਆਰ ਦੀਆਂ ਕਸਮਾਂ, ਇੱਕ ਪਾਸੇ ਆਪਣੇ ਦੋਸਤ ਦੇ ਨਾਲ ਭਰੋਸਾ, ਪਰ ਦੂਜੇ ਪਾਸੇ ਇਸ ਤਰੀਕੇ ਦੇ ਨਾਲ ਇੱਕ ਦੂਜੇ ਦੇ ਮੌਤ ਦੇ ਕਾਰਨ ਬਣਨਾ। ਤਾਂ ਇਹ ਬਹੁਤ ਆਉਣ ਵਾਲੀ ਪੀੜ੍ਹੀ ਨੂੰ ਵੀ ਕਿਤੇ ਨਾ ਸੋਚ ਲੈਣਾ ਚਾਹੀਦਾ ਹੈ ਕਿ ਕਿਸੇ ਦੇ ਉੱਤੇ ਅੰਨ੍ਹਾ ਭਰੋਸਾ ਵੀ ਨਹੀਂ ਕਰਨਾ ਚਾਹੀਦਾ। ਆਪਣੇ ਪਰਿਵਾਰ ਨੂੰ ਛੱਡ ਕੇ ਕਿਤੇ ਨਾ ਕਿਤੇ ਦੂਜੇ ਜਦੋਂ ਜਗ੍ਹਾ ਜਾ ਕੇ ਕਿਸੇ ਦੋਸਤ ਦੇ ਉੱਤੇ ਇਸ ਤਰੀਕੇ ਦਾ ਭਰੋਸਾ ਕਰਦੇ ਨੇ, ਤਾਂ ਇਸ ਤਰੀਕੇ ਦੀ ਮੌਤ ਦਾ ਸਾਹਮਣਾ ਵੀ ਕਿਤੇ ਨਾ ਕਿਤੇ ਕਰਨਾ ਪੈ ਸਕਦਾ ਹੈ। ਇਸ ਪੂਰੇ ਖਬਰ ਬਾਰੇ ਵੱਡੇ ਖੁਲਾਸੇ ਜੋ ਐਸਐਸਪੀ ਵੱਲੋਂ ਕੀਤੇ ਗਏ ਨੇ, ਉਹ ਤੁਸੀਂ ਸੁਣੋ।
ਇੱਕ 11 ਫੈਬਰੂਰੀ ਨੂੰ ਤਕਰੀਬਨ 12:30 ਵਜੇ ਪੁਲਿਸ ਨੂੰ ਇਤਲਾ ਮਿਲੀ ਸੀਗੀ ਕਿ ਪਿੰਡ ਬਹਿਮਨ ਕਲਾਂ ਕੋਲ ਜੋ ਸਟੇਟ ਹਾਈਵੇ ਹੈ, ਉੱਥੇ ਹਾਈਵੇ ਦੇ ਸਾਈਡ ਦੇ ਵਿੱਚ ਇੱਕ ਮਰੂਨ ਕਲਰ ਦਾ ਇੱਕ ਸੂਟਕੇਸ ਹੈਗਾ, ਜਿਹਦੇ ਵਿੱਚ ਇੱਕ ਕੁੜੀ ਦੀ ਲਾਸ਼ ਹੈਗੀ, ਜੋ ਕਿ ਅੱਧ ਜਲੀ ਹਾਲਤ ਦੇ ਵਿੱਚ ਸੀਗੀ। ਤੇ ਇਮੀਡੀਏਟਲੀ ਪੁਲਿਸ ਮੌਕੇ ਤੇ ਪਹੁੰਚੀ। ਮੇਰੇ ਸਾਥ ਮੇਰੇ ਐਸਪੀਡੀ, ਡੀਐਸਪੀ ਰੂਰਲ ਤੇ ਡੀਐਸਪੀ ਇਨਵੈਸਟੀਗੇਸ਼ਨ ਤੇ ਨਾਲ ਦੇ ਨਾਲ ਸੀਆਈਏ ਦੀ ਟੀਮ ਤੇ ਐਸਐਚਓ ਸਾਰੇ ਕੇ ਸਾਰੇ ਮੌਕੇ ਤੇ ਪਹੁੰਚੀ, ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚੀ। ਤੇ ਇਮੀਡੀਏਟਲੀ ਫਿਰ ਕਿਉਂਕਿ ਮਾਮਲਾ ਬਹੁਤ ਜ਼ਿਆਦਾ ਗੰਭੀਰ ਸੀਗਾ ਤੇ ਟੀਮਸ ਬਣਾਈਆਂ ਗਈਆਂ। ਐਸਪੀਡੀ ਦੀ ਓਵਰਆਲ ਸੁਪਰਵਿਜ਼ਨ ਸੀਗੀ, ਟੀਮ ਦੇ ਸੁਪਰਵਿਜ਼ਨ ਕਰ ਰਹੇ ਸੀਗੇ ਤੇ ਸੀਸੀਟੀਵੀ ਨੂੰ ਵੀ ਚੈੱਕ ਕੀਤਾ ਗਿਆ ਆਸ-ਪਾਸ ਦੇ ਤੇ ਇਸ ਸੀਸੀਟੀਵੀ ਦੀ ਟ੍ਰੇਲ ਵੀ ਸਟੈਬਲਿਸ਼ ਕੀਤੀ ਗਈ। ਜੋ ਵੀ ਸਾਨੂੰ ਸ਼ੱਕੀ ਲੱਗਿਆ, ਉਹਦੀ ਤਫਤੀਸ਼। ਇਹਦੇ ਨਾਲ ਨਾਲ ਹੀ ਜੋ ਵਿਕਟਿਮ ਸੀਗੀ, ਡਿਸੀਜ਼ਡ ਜੋ ਸੀਗੀ, ਉਹਦਾ ਫੇਸ ਕਿਉਂਕਿ ਆਈਡੈਂਟੀਫਾਈਏਬਲ ਸੀਗਾ, ਫੇਸ ਨੂੰ ਇੰਨੀ ਸ਼ਤੀ ਨਹੀਂ ਹੋਈ ਸੀਗੀ ਅੱਗ ਦੇ ਨਾਲ, ਤੇ ਦੂਜਾ ਉਹਦੀ ਬਾਡੀ ਦੇ ਉੱਪਰ ਇੱਕ ਟੈਟੂ ਵੀ ਸੀਗਾ ਤੇ ਇਨ ਦੋਨੋਂ ਦੀ ਵਰਤੋਂ ਕਰਦੇ ਹੋਏ ਕੁੜੀ ਦੀ ਪਛਾਣ ਕੀਤੀ ਗਈ। ਕੁੜੀ ਦਾ ਨਾਂ ਸਪਨਾ ਉਰਫ ਮੱਲਿਕਾ ਸੀਗਾ ਤੇ ਉਹ ਬੇਸਿਕਲੀ ਮੋਗੇ ਦੇ ਰਹਿਣ ਵਾਲੀ ਸੀਗੀ, ਹਾਲ ਕੀ ਘੜੀ ਉਹ ਇੱਥੇ ਬਠਿੰਡਾ ਵਿਖੇ ਰਹਿ ਰਹੀ ਸੀਗੀ। ਤੇ ਜਦੋਂ ਕੁੜੀ ਦੀ ਪਹਿਚਾਣ ਹੋਈ, ਉਦੋਂ ਬਾਅਦ ਉਹਦੇ ਫੋਨ ਦਾ ਨੰਬਰ ਵੀ ਪਤਾ ਲੱਗ ਗਿਆ ਤੇ ਫੋਨ ਦੇ ਜੋ ਕਾਲਸ ਵਗੈਰਾ ਦੀ ਡਿਟੇਲਸ ਟੈਕਨੀਕਲੀ ਅਸੀਂ ਚੈੱਕ ਕੀਤੀ ਤੇ ਕੁਝ 15 ਕੇ ਤਕਰੀਬਨ ਸਸਪੈਕਟਸ ਰਿਫਲੈਕਟ ਹੋਏ ਤੇ ਕੱਲੇ ਕੱਲੇ ਸਸਪੈਕਟਸ ਨੂੰ ਵੈਰੀਫਾਈ ਕੀਤਾ ਗਿਆ। ਤੇ ਫਿਰ ਸਾਨੂੰ ਫਾਈਨਲੀ ਪਤਾ ਲੱਗਿਆ ਕਿ 7 ਫੈਬਰੂਰੀ ਨੂੰ ਕੁੜੀ ਨੂੰ ਇੱਕ ਵਿਅਕਤੀ ਦੇ ਨਾਲ ਦੇਖਿਆ ਗਿਆ ਸੀਗਾ। ਇੱਕ ਪਰਸਨ ਨੇ ਸਾਨੂੰ ਦੱਸਿਆ, 9:30 ਵਜੇ ਕੇ ਤਕਰੀਬਨ ਰਾਤ ਲਾਸਟ ਉਹਨੂੰ ਦੇਖਿਆ ਗਿਆ ਸੀਗਾ। ਤੇ ਜਦੋਂ ਉਹ ਪਰਸਨ ਦੀ ਮਤਲਬ ਉਹਦੀ ਭਾਲ ਕੀਤੀ ਗਈ ਤੇ ਉਹਦੀ ਪਛਾਣ ਇੱਕ ਪ੍ਰਿੰਸ ਨਾਂ ਦੇ ਵਿਅਕਤੀ ਕੀ ਹੋਈ, ਜੋ ਬੇਸਿਕਲੀ ਬਠਿੰਡੇ ਦਾ ਹੀ ਰਹਿਣ ਵਾਲਾ ਹੈਗਾ, ਗੁਲਾਬਗੜ੍ਹ ਦਾ, ਤੇ ਹਾਲ ਕੀ ਘੜੀ ਉਹ ਸੂਰਤ ਪੀਰ ਨਾਂ ਦੀ ਜਗ੍ਹਾ ਦੇ ਵਿੱਚ ਰਹਿ ਰਿਹਾ ਸੀਗਾ। ਤੇ ਇਮੀਡੀਏਟਲੀ ਫਿਰ ਇਹਦੀ ਭਾਲ ਕੀਤੀ ਗਈ, ਇਹਨੂੰ ਫੜ ਵੀ ਲਿਆ ਗਿਆ ਸੀਗਾ। ਤੇ ਅਰੈਸਟ ਕਰਨ ਤੋਂ ਬਾਅਦ ਇਹਨੇ ਆਪਣਾ ਜੋ ਇਨਸੀਡੈਂਟ ਸੀਗਾ, ਕਤਲ ਵਾਲਾ ਜੋ ਇਨਸੀਡੈਂਟ ਹੈ, ਇਹਨੂੰ ਕਬੂਲ ਦਿਆ ਤੇ ਇਹਨੇ ਸਾਨੂੰ ਦੱਸਿਆ ਕਿ ਆ ਸਪਨਾ ਉਰਫ ਮਲਿਕਾ ਦਾ ਦੋਸਤ ਸੀਗਾ ਤੇ ਇਹ ਦੋਨੋਂ ਕੁਝ ਟਾਈਮ ਦੇ ਇੱਕ ਦੂਜੇ ਨੂੰ ਜਾਣਦੇ ਸੀਗੇ ਤੇ ਇਹ ਨਸ਼ਾ ਕਰਨ ਦਾ ਵੀ ਆਦੀ ਹੈਗਾ। ਤੇ 8 ਤੋਂ 9 ਕੀ ਜੋ ਦਰਮਿਆਨੀ ਰਾਤ ਸੀਗੀ ਜਾਂ 9 ਦੀ ਅਰਲੀ ਮਾਰਨਿੰਗ ਜਿਹਨੂੰ ਕਹਿ ਸਕਦੇ ਕਿ ਰਾਤ 8 ਤੋਂ ਬਾਅਦ ਐਂਡ ਸਵੇਰੇ I think 2-3 ਵਜੇ ਕੇ ਤਕਰੀਬਨ ਦਾ ਇਹ ਵਾਕਿਆ ਹੈ। ਇਹਨੇ ਸਪਨਾ ਨੂੰ ਪਹਿਲਾਂ ਇੱਕ ਧਾਰਨੁਮਾ ਚੀਜ਼ ਦੇ ਨਾਲ, ਇੱਕ ਕ੍ਰਿਚ ਟਾਈਪ ਦੀ ਚੀਜ਼ ਸੀਗੀ ਜਿਹਦੇ ਨਾਲ ਸਟੈਬ ਕਰਕੇ ਪਹਿਲਾਂ ਉਹਦਾ ਕਤਲ ਕੀਤਾ। ਉਦੋਂ ਬਾਅਦ ਫਿਰ ਬਾਡੀ ਨੂੰ ਡਿਸਪੋਜ਼ ਕਰਨ ਦੇ ਲਈ ਇਹਨੇ ਇੱਕ ਬੈਗ ਦੇ ਵਿੱਚ ਉਹਨੂੰ ਫਿੱਟ ਕਰਕੇ ਉਹ ਬਾਡੀ ਨੂੰ ਅੱਗ ਵੀ ਲਾਈ। ਤੇ ਜਦੋਂ ਉਹ ਬੈਗ ਜਲ ਗਿਆ ਤੇ ਉਹ ਸਮੈਲ ਸ਼ਾਇਦ, ਕਿਉਂਕਿ ਸੰਘਣੀ ਆਬਾਦੀ ਹੋਣ ਕਰਕੇ ਇਹਨੂੰ ਡਰ ਲੱਗਿਆ ਕਿ ਸ਼ਾਇਦ ਸਮੈਲ ਹੋ ਜਾਏਗੀ ਤੇ ਲੋਕਾਂ ਨੂੰ ਪਤਾ ਲੱਗ ਜਾਏਗਾ, ਤੇ ਇਹਨੇ ਉਹ ਅੱਗ ਨੂੰ ਬੁਝਾ ਕੇ ਫਿਰ 2 ਦਿਨ ਤਕਰੀਬਨ ਇਹਨੇ ਆਪਣੇ ਘਰੇ ਉਹ ਲਾਸ਼ ਨੂੰ ਰੱਖੇ ਰੱਖਾ। ਫਿਰ 11 ਤਰੀਕ, 10-11 ਕੀ ਜੋ ਦਰਮਿਆਨੀ ਰਾਤ ਸੀਗੀ, ਉਸ ਦਿਨ ਇਹਨੇ ਫਿਰ ਬੈਗ ਦੇ ਵਿੱਚ ਉਹ ਬਾਡੀ ਨੂੰ ਦੁਬਾਰਾ ਫਿੱਟ ਕਰਕੇ ਉਹਦੇ ਬਾਅਦ ਫਿਰ ਆਪਣੀ ਗੱਡੀ i20 ਨੂੰ ਲੈ ਕੇ ਫਿਰ ਇੱਥੇ ਇਹ ਬਾਡੀ ਨੂੰ ਸਿੱਟ ਕੇ ਚਲਾ ਗਿਆ। ਤੇ ਉਸ ਤੋਂ ਬਾਅਦ ਇੱਕ ਸਿੰਪਥੀ ਗੇਨ ਕਰਨ ਦੇ ਲਈ ਤੇ ਪੁਲਿਸ ਨੂੰ ਅੱਗੇ, ਕਿਉਂਕਿ ਅਲਟੀਮੇਟਲੀ ਇਹਨੂੰ ਸ਼ਾਇਦ ਪਤਾ ਸੀਗਾ ਕਿ ਪੁਲਿਸ ਨੇ ਇਹਨੂੰ ਫੜ ਹੀ ਲੈਣਾ ਹੈ, ਟ੍ਰੇਸ ਕਰਕੇ ਇੱਥੇ ਤੱਕ ਪਹੁੰਚ ਜਾਏਗੀ। ਤੇ ਇਹਨੇ ਜੋ ਮਰਨ ਵਾਲੀ ਕੁੜੀ ਹੈਗੀ ਡਿਸੀਜ਼ਡ, ਉਹਦਾ ਇੱਕ ਆਪਣੇ ਨਾਲ ਦਾ ਕੋਈ ਫੋਟੋ ਉਹਦਾ ਆਪਣੇ ਛਾਤੀ ਦੇ ਉੱਪਰ ਟੈਟੂ ਵੀ ਕਰਵਾਇਆ ਤੇ ਉਹ ਇਹਨੇ ਕਤਲ ਕਰਨ ਤੋਂ ਬਾਅਦ ਉਹ ਟੈਟੂ ਕਰਵਾਇਆ ਹੈਗਾ। ਤੇ ਜੋ ਪ੍ਰਿੰਸ ਹੈਗਾ, ਇਹਦਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ ਹੈਗਾ, ਬਟ ਆਪਣੇ ਕਹਿਣ ਮੁਤਾਬਿਕ, ਆਪਣੇ ਕਨਫੈਸ਼ਨ ਦੇ ਮੁਤਾਬਿਕ ਆ ਇੱਕ ਨਸ਼ੇ ਕਰਨ ਦਾ ਆਦੀ ਹੈਗਾ ਤੇ ਇਹਦੇ ਕਹਿਣ ਮੁਤਾਬਿਕ ਹੀ ਇਹਨੇ ਨਸ਼ੇ ਦੀ ਹਾਲਤ ਦੇ ਵਿੱਚ ਕਤਲ ਨੂੰ ਅੰਜਾਮ ਦਿੱਤਾ ਤੇ ਸਪਨਾ ਨੂੰ ਕੁਝ ਮਹੀਨੇ ਤੋਂ ਹੀ ਇਹ ਜਾਣਦਾ ਸੀਗਾ।
ਮੈਮ, ਇਹਦੇ ਚ ਹੋਰ ਕੌਣ ਕੌਣ ਸੀ ਜੀ?
ਆ ਸ਼ਾਇਦ ਦੋਨੋਂ ਦੋਸਤ ਸੀਗੇ ਤੇ ਇਹਨੇ ਕੁਛ ਇਹਦੀ ਪਰਸਨਲ ਪਰਸਨਲ ਗੱਲ ਹੋ ਸਕਦੀ ਜੋ ਇਹਨੇ ਹਜੇ ਸ਼ੇਅਰ ਨਹੀਂ ਕੀਤੀ ਹੈਗੀ, ਬਟ ਇਹ ਇੱਕ ਦੂਜੇ ਦੇ ਦੋਸਤ ਸੀਗੇ ਤੇ ਇੱਕ ਕ੍ਰਾਈਮ ਆਫ ਪੈਸ਼ਨ ਇਹਨੂੰ ਕਹਿ ਸਕਦੇ ਹਾਂ ਕਿ ਕੁਝ ਆਪਸ ਦੇ ਵਿੱਚ ਕੁਝ ਕੁਝ ਜਾਂ ਤਾਂ ਲੜਾਈ ਹੋਈ ਹੈ ਜਾਂ ਫਿਰ ਕੁਝ ਉਹਨੂੰ ਸ਼ੱਕ ਵਗੈਰਾ ਹੋ ਸਕਦਾ।
ਮੈਮ, ਕਿੰਨੇ ਜੀ ਤੋਂ ਦੇਖੇ?
ਇਹ ਇਕੱਠੇ ਹਜੇ ਨਹੀਂ ਰਹਿ ਰਹੇ ਸੀਗੇ, ਇਹ ਤਾਂ ਕਿਸੇ ਔਰ ਦੇ ਨਾਲ ਰਹਿ ਰਹੀ ਸੀਗੀ ਕੁੜੀ, ਬਟ ਇਹ ਦੋਸਤ ਸੀ ਕੁਝ ਮੰਥਸ ਤੋਂ।
ਮੈਮ, ਇਹਦੇ ਚ ਹੋਰ ਕੌਣ ਕੌਣ ਇਨਵੋਲਵ ਹੈ?
ਮੈਡਮ, ਦੱਸਿਆ ਕਿ ਉਹਨੇ ਲਾਸ਼ 2 ਦਿਨ ਆਪਣੇ ਘਰੇ ਰੱਖੀ। ਉਹਦੇ ਘਰ 'ਚ ਕੌਣ ਕੌਣ ਨੇ ਤੇ ਕਿੱਥੇ ਰਹਿੰਦਾ ਸੀ?
ਇਕੱਲਾ ਹੀ ਰਹਿੰਦਾ ਹੈਗਾ। ਸੁਰਖਪੀਰ ਜੋ ਜਗ੍ਹਾ ਹੈ ਸੁਰਖਪੀਰ, ਉੱਥੇ ਉੱਥੇ ਰਹਿੰਦਾ ਹੈਗਾ ਹਾਲ ਕੀ ਘੜੀ। ਉਹਦਾ ਗੁਲਾਬਗੜ੍ਹ ਦਾ ਹੈਗਾ ਤੇ ਇਕੱਲਾ ਹੀ ਰਹਿੰਦਾ।
ਕਹਿ ਰਹੇ ਹੋ ਵੀ
ਮਰਡਰ ਸੁਰਖਪੀਰ ਚ ਹੀ ਹੋਇਆ That tattoo?
ਸੁਰਖਪੀਰ 'ਚ ਹੀ ਹੋਇਆ। Tattoo ਇਹ ਕਿਸੇ ਨੇੜੇ ਦੀ ਦੁਕਾਨ ਤੋਂ ਟੈਟੂ ਇਹਨੇ ਆਫਟਰ ਜੋ ਮਰਡਰ ਹੈ, ਉਹ ਤੋਂ ਬਾਅਦ ਇਹਨੇ ਕਰਵਾਇਆ ਹੈਗਾ। ਆਪਣਾ ਤੇ ਸਪਨਾ ਜੋ ਡਿਸੀਜ਼ਡ ਹੈ, ਉਹਦੇ ਫੋਟੋ ਇਕੱਠੇ, ਇਹਨਾਂ ਦੇ ਫੋਟੋ ਹੈਗਾ, ਉਹਨਾਂ ਪੂਰਾ ਪੂਰਾ ਫੋਟੋ ਨੂੰ ਹੀ ਟੈਟੂ ਦੇ ਵਿੱਚ ਕਨਵਰਟ ਕਰਾਇਆ।
तो बॉडी ਤੇ ਕਿਹਨੇ ਟੈਟੂ ਕਿਹਨੇ ਕੀਤਾ ਹੈ?
ਕਾਫੀ
Have you, I mean, reached that?
ਨਹੀਂ, ਉਹ ਕਰ ਲੈਂਗੇ, ਲੇਕਿਨ ਟੈਟੂ ਤੋਂ ਉਹਨੂੰ ਵੀ ਪਤਾ ਨਹੀਂ ਹੋਣਾ ਟੈਟੂ ਮੇਕਰ ਨੂੰ, ਤੋਂ ਇਹਨੇ ਫੋਟੋ ਦਿਖਾ ਕੇ ਕਰਵਾ ਲਿਆ ਹੋਣਾ। ਲੋਕਲੀ ਕੋਈ ਟੈਟੂ ਮੇਕਰ ਹੈਗਾ। ਬਾਡੀ ਦੇ ਉੱਪਰ ਹੋਰ ਵੀ ਟੈਟੂ ਹੈ ਜੋ ਅਕਿਊਜ਼ਡ ਹੈ, ਇਹਦੇ ਤੋਂ ਪੂਰੀ ਦੋਨੋਂ ਕੀ ਦੋਨੋਂ ਆਰਮਸ ਟੈਟੂ ਨਾਲ ਭਰੀ ਹੋਈ
नहीं, क्लैरिफिकेशन, जो काकू लिखा हुआ था वो, I mean, after her death, उसके बाद हुआ?
ਨਾ ਨਾ, ਲੜਕੀ ਵਾਲਾ ਤਾਂ ਪਹਿਲਾਂ ਦਾ ਹੈਗਾ।
अच्छा, अपनी भी उसने किया।
ਆਪਣੀ ਦੇ ਉੱਪਰ ਉਹਨੇ ਆਪਣੀ ਚੈਸਟ ਦੇ ਉੱਪਰ ਆਪਣਾ ਤੇ ਡਿਸੀਜ਼ਡ ਦਾ ਇੱਕ ਫੋਟੋ ਹੈਗਾ ਇਕੱਠੇ, ਉਹ ਫੋਟੋ ਨੂੰ ਇਹਨੇ ਉਹ ਕਰਵਾਇਆ ਹੈ।
ਮੈਮ, ਇਹਦੇ ਚ
ਆਪਦਾ ਹੈਗਾ ਜਿਹੜਾ ਟੈਚੀ, ਉਸੇ ਦਿਨ ਹੀ ਲੈ ਕੇ ਆਇਆ ਹੈਗਾ ਇਹ ਜਿਹੜਾ?
ਨਹੀਂ, ਅਟੈਚੀ ਪੁਰਾਣੀ ਲੱਗਦੀ। ਇੱਕ ਅਟੈਚੀ ਇਸ ਤੋਂ ਪਹਿਲਾਂ ਜਿਹਦੇ ਵਿੱਚ ਇਹਨੇ ਬਾਡੀ ਰੱਖੀ, ਜਿਹਦੇ ਵਿੱਚ ਇਹਨੇ ਅੱਗ ਲਾਈ, ਉਹ ਪੂਰੀ ਪੂਰੀ ਅਟੈਚੀ ਜਲੀ ਹੋਈ ਸਾਨੂੰ ਮਤਲਬ ਰਿਕਵਰ ਕਰ ਲਈ ਗਈ ਹੈ। ਇਹਦੇ ਨਾਲ ਨਾਲ ਮਰਡਰ ਵੈਪਨ ਵੀ ਰਿਕਵਰ ਕਰ ਲਿਆ ਇਹਦੇ ਕੋਲ।
ਲਾਸ਼ ਨੂੰ ਥਾਣੇ ਲੈ ਕੇ ਗਿਆ ਹੈਗਾ, ਉਹ ਕਿਸ ਤੇ ਲੈ ਕੇ ਗਿਆ ਜਿੱਥੇ?
ਗੱਡੀ i20 ਗੱਡੀ ਹੈਗੀ ਇਹਦੀ ਆਪਣੀ, ਉਹਦੇ ਵਿੱਚ ਲੈ ਕੇ ਗਿਆ ਸੀਗਾ, ਉਹਦੇ ਟਰੰਕ ਦੇ ਵਿੱਚ ਰੱਖ ਕੇ ਲੈ ਕੇ ਗਿਆ ਸੀਗਾ ਤੇ ਉਦੋਂ ਬਾਅਦ ਇਹਨੇ ਉੱਥੇ ਸਿੱਟ ਦਿੱਤੀ।
ਮੈਡਮ, ਇਹਦੇ ਆਪਣਾ ਕੋਈ ਲੜਕੀ ਹੈਗੀ ਹੈ, ਕਿਸੇ ਹੋਰ ਲੜਕੇ ਨਾਲ ਨਜਾਇਜ਼ ਸੰਬੰਧ ਸੀ ਵੀ ਹੈ, ਪ੍ਰਿੰਸ ਨੂੰ ਪਤਾ ਲੱਗਿਆ?
ਨਹੀਂ ਜੀ, ਦੇਖੀਏ, ਮੈਂ ਇਸ ਚੀਜ਼ ਦੇ ਉੱਪਰ ਕਮੈਂਟ ਨਹੀਂ ਕਰੂੰਗੀ ਕਿ ਉਹ ਬੱਚੀ ਹਜੇ ਹੁਣ ਨਹੀਂ ਹੈ ਇਸ ਦੁਨੀਆ ਦੇ ਵਿੱਚ, ਬਟ ਆ ਇੱਕ ਦੂਜੇ ਨੂੰ ਜਾਣਦੇ ਸੀਗੇ, ਇੱਕ ਦੂਜੇ ਦੇ ਦੋਸਤ ਸੀਗੇ ਤੇ ਕੋਈ ਵਜ੍ਹਾ ਇਦਾਂ ਦੀ ਹੋ ਸਕਦੀ ਹੈ, ਬਟ ਅਸੀਂ ਉਹਨੂੰ ਕਨਫਰਮ ਨਹੀਂ
ਮੈਮ, ਇਹਦੇ ਚ ਹੋਰ ਕੌਣ ਕੌਣ ਇਨਵੋਲਵ ਹੈ?
ਲੜਕੀ ਦਾ ਫੈਮਿਲੀ ਮੈਂਬਰ ਕੋਈ ਆਇਆ?
ਸਾਹਮਣੇ ਨਹੀਂ ਆਇਆ ਹੈਗਾ, ਬਟ ਉਹਦਾ ਮੋਗੇ ਦੇ ਰਹਿਣ ਵਾਲੀ ਹੈਗੀ ਤੇ ਇਹਦਾ ਵਿਆਹ ਵੀ ਹੋਇਆ ਸੀਗਾ। ਉਹ ਥੋੜਾ ਜਿਹਾ ਹੈਗਾ ਕਿ ਵਿਆਹ ਸ਼ਾਇਦ ਫੈਮਿਲੀ ਦੀ ਮਰਜ਼ੀ ਨਾਲ ਨਹੀਂ ਹੋਇਆ ਤੇ ਫੈਮਿਲੀ ਦੇ ਨਾਲ ਗੱਲਬਾਤ ਨਹੀਂ ਸੀਗੀ, ਤਾਂ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਹੈਗਾ।
ਮੈਮ, ਇਹਦੇ ਚ ਕਿਸੇ ਹੋਰ ਦੀ ਇਨਵੋਲਵਮੈਂਟ ਆਈ ਹੈ ਮਰਡਰ ਦੇ?
ਨਹੀਂ, ਕਿਸੇ ਦੀ ਨਹੀਂ।
ਇੱਕ ਇਹਦੇ ਚ ਹੋਰ ਚੀਜ਼ ਸਾਹਮਣੇ ਆ ਰਹੀ ਹੈ ਵੀ ਲੜਕੀ ਵੀ ਚਿੱਟਾ ਪੀਣ ਦੀ ਆਦੀ ਸੀ ਤੇ ਦੋਨੇ ਜਦੋਂ ਚਿੱਟਾ ਪੀ ਰਹੇ ਸੀ, ਉਦੋਂ ਇਹਨਾਂ ਦੀ ਲੜਾਈ ਝਗੜਾ ਹੋਇਆ।
ਨਹੀਂ, ਉਹ ਹਜੇ ਕਿਉਂਕਿ ਜਦੋਂ ਨਹੀਂ, ਉਹ ਸਾਨੂੰ ਇਸ ਕਰਕੇ ਅਸੀਂ ਨਹੀਂ ਕਨਫਰਮ ਕਰ ਸਕਦੇ ਕਿਉਂਕਿ ਉਹਦੀ ਵਿਸਰਾ ਰਿਪੋਰਟ ਤੇ ਉਹਦੀ ਅਜੇ ਰਿਪੋਰਟਸ ਆਣੀ ਬਾਕੀ ਹੈ ਤੇ ਮਰਡਰ ਹੋਇਆ, ਸਟੈਬਿੰਗ ਨਾਲ ਹੋਇਆ, ਉਦੋਂ ਬਾਅਦ ਬਰਨ ਕੀਤਾ ਗਿਆ, that is confirm.
Age क्या थी?
ਬੱਚੀ ਦੀ ਵੀ 20s ਦੇ ਵਿੱਚ ਅਰਲੀ, ਜੋ ਇਹ ਪਰਸਨ ਅਕਿਊਜ਼ਡ ਹੈ ਆ 35 ਦੇ ਅਰਾਊਂਡ ਹੈ।
ਵਿਆਹ ਕਿੱਥੋਂ ਹੋਇਆ ਸੀ ਪਹਿਲਾਂ ਲੜਕੀ ਦਾ?
ਉਹ ਹੈਗਾ ਮਤਲਬ let us not go into that ਕਿਉਂਕਿ ਉਹ ਪਹਿਲਾਂ ਦਾ ਹੈਗਾ ਉਹ ਪਰਸਨ ਜੀ।
ਉਹ ਹੈ, ਲੇਕਿਨ ਮਤਲਬ ਉਹਦਾ ਕੋਈ ਰੋਲ ਐਜ਼ ਸੱਚ ਨਹੀਂ, ਤਾਂ let us not identify.
ਪਰਿਵਾਰ ਵਾਲੇ ਮੈਡਮ,
ਉਹ ਅਜੇ ਆ ਸਾਹਮਣੇ ਨਹੀਂ ਆਈ।
ਨਹੀਂ, ਉਹ ਆਉਣਗੇ ਸਾਹਮਣੇ ਨਹੀਂ ਆਉਣਗੇ।
ਪ੍ਰਿੰਸ ਜਿਹੜਾ ਕਾਤਲ ਹੈ?
ਕੁਝ ਕੰਮ ਉਹਦਾ ਨਹੀਂ ਕਰਦਾ।
ਮੈਂ ਤੁਸੀਂ 15 ਤੋਂ 20 ਲੋਕਾਂ ਦੀ ਗੱਲ ਕਰ ਰਹੇ ਹੋ ਸਾਰਾ।
ਉਹ ਸਾਰੇ ਸਸਪੈਕਟ ਸੀਗੇ ਜਿਹਦੇ ਜਿਹਦੇ ਨਾਲ ਗੱਲ ਹੋਈ, ਕਿਉਂਕਿ ਜੋ ਟੈਕਨੀਕਲੀ, ਹਾਂਜੀ, ਟੈਕਨੀਕਲੀ ਅਸੀਂ ਆਈਡੈਂਟੀਫਾਈ ਕੀਤੇ, ਜੋ ਸ਼ੱਕ ਸਾਨੂੰ ਸ਼ੱਕੀ ਲੱਗਿਆ, ਹਰ ਪਰਸਨ ਨੂੰ ਅਸੀਂ ਜਾ ਕੇ ਵੈਰੀਫਾਈ ਕੀਤਾ।
ਇਹ ਲੜਕੀ ਕੀ ਕੰਮ ਕਰਦੀ ਸੀ? ਕਿਉਂਕਿ ਇਕੱਲੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ।
ਨਹੀਂ, ਅਰਲੀ 20s ਦੇ ਵਿੱਚ ਇਹ ਕੋਈ ਕੰਮ ਕੋਈ ਮੁੱਦਾ ਨਹੀਂ ਕਰਦੀ ਸੀਗੀ ਤੇ ਬਾਕੀ ਇਹਦੇ ਨਾਲ ਮਤਲਬ ਦੋਸਤੀ ਸੀਗੀ ਤੇ ਆਪਣਾ ਕੁਝ ਨਾਰਮਲੀ ਉਹਦਾ ਫੇਸਬੁੱਕ, ਉਹ ਇੰਸਟਾਗ੍ਰਾਮ ਤੇ ਵੀ ਕੁਝ ਐਕਟਿਵ ਜ਼ਿਆਦਾ ਸੀਗੀ।
ਲੜਕੀ ਕੀ ਕੰਮ ਕਰਦੀ?
ਮੈਮ, ਕਾਕੂ ਦਾ ਟੈਟੂ ਬਣਿਆ ਹੋਇਆ ਸੀ ਤੇ ਪ੍ਰਿੰਸ ਫੜ ਲਿਆ, ਤੇ ਇਹਦਾ ਕੋਈ ਲਿੰਕ, ਜਿਹੜਾ ਟੈਟੂ ਬਣਿਆ ਹੋਇਆ ਸੀ ਕਾਕੂ ਨਾਲ ਦਾ, ਉਹਦਾ ਕੋਈ ਲਿੰਕ ਹੈ ਪ੍ਰਿੰਸ ਨਾਲ ਕੁਛ?
ਕਾਕੂ? ਕਾਕੂ ਆ ਕੁੜੀ ਦੇ?
ਹਾਂਜੀ।
ਨਹੀਂ, ਇਹਦਾ ਮਤਲਬ ਪਤਾ ਨਹੀਂ ਕਿ ਛੋਟਾ ਨਾਮ ਹੋ ਸਕਦਾ ਹੈ।
ਉਹ ਪ੍ਰਿੰਸ ਕੀ ਕਰਦਾ ਸੀ?
ਉਹ ਕੁਝ ਉਹਦਾ ਕੰਮ ਦਾ ਤਾਂ ਇੰਨਾ ਨਹੀਂ ਪਤਾ ਲੱਗੇ, ਵਿਹਲਾ ਹੀ ਟਾਈਪ।
ਮੈਡਮ, ਵੀ ਤੁਹਾਡਾ ਕਹਿਣਾ ਤਾਂ ਲੜਕੀ ਪ੍ਰਿੰਸ ਨੂੰ ਰੋਕਦੀ ਸੀ ਵੀ ਤੂੰ ਨਸ਼ਾ ਨਾ ਕਰ ਤੇ ਉਸ ਕਰਕੇ।
ਨਹੀਂ, ਉਹ ਕਨਫਰਮ ਨਹੀਂ ਕਰ ਸਕਦੇ। ਲੜਾਈ ਹੋਈ ਹੈ, ਕ੍ਰਾਈਮ ਆਫ ਪੈਸ਼ਨ ਹੈਗਾ, ਸਟੈਬਿੰਗ ਨਾਲ ਡੈਥ ਹੋਈ ਹੈਗੀ ਜੋ ਡਿਸੀਜ਼ਡ ਹੈ, ਤੇ ਡੈਥ ਤੋਂ ਬਾਅਦ ਬਰਨ ਕਰਨਾ ਆ ਕਨਫਰਮਡ ਹੈਗਾ। ਲੜਾਈ ਦੇ ਕੀ ਕਾਰਨ ਰਹੇਗਾ, ਆ ਇਹਨੇ ਕੁਝ ਦੱਸਿਆ ਨਹੀਂ ਹੈ। ਜੋ ਕਨਫਰਮੇਸ਼ਨ ਦੇ ਕੀ ਇਹ ਵਜ੍ਹਾ ਹੈ ਕਤਲ ਹੈਗਾ, ਉਹ ਕੁਝ ਸਾਮ੍ਹਣੇ ਨਹੀਂ ਆਏਗਾ, ਲੇਕਿਨ ਇਹਦੇ ਵੱਲੋਂ ਕਤਲ ਕੀਤਾ ਗਿਆ, that is confirmed.
Ma'am, ਇਹਦੇ ਚ ਜਿਹੜਾ ਕਲੂ ਮਿਲਿਆ ਤੁਹਾਨੂੰ ਸਭ ਤੋਂ ਪਹਿਲਾਂ?
ਟੈਟੂ ਦੀ ਗੱਲ ਕੀਤੀ ਹੈ, ਉਹ ਮਨਸ਼ਾ ਕੀ ਸੀ ਜਿਹੜਾ ਬਾਅਦ ਟੈਟੂ ਬਣਾਇਆ ਗਿਆ? ਕੋਈ ਸਬੂਤ ਤਾਂ ਨਹੀਂ ਮਿਲੇ ਜਾਂ?
ਉਹ ਦੇਖੀਏ, ਦੋਸਤੀ ਸੀਗੀ ਤਾਂ ਮਤਲਬ ਦੋਨੋਂ ਚੀਜ਼ ਹੋ ਸਕਦੀ, ਸਿੰਪਥੀ ਗੇਨ ਕਰਨ ਦੇ ਤੱਕ ਕੋਈ ਸ਼ੱਕ ਨਾ ਕਰੇ। ਦੂਜਾ ਹੋ ਸਕਦਾ ਹੈਗਾ ਕਿ ਜੋ ਕ੍ਰਾਈਮ ਆਫ ਪੈਸ਼ਨ ਰਹੇਗਾ ਤੇ ਉਦੋਂ ਬਾਅਦ ਉਹਦੀ ਯਾਦਗਾਰ, ਕੁਝ ਵੀ ਹੋ ਸਕਦਾ ਹੈਗਾ, ਲੇਕਿਨ ਟੈਟੂ ਬਣਨਾ ਕੁਝ ਚੀਜ਼ਾਂ ਜੋ ਕਨਫਰਮ ਹੈ।
ਕਿਸੇ ਕੋਲ ਜ਼ਿਕਰ ਵੀ ਕੀਤਾ ਇਸ ਘਟਨਾ ਤੋਂ ਬਾਅਦ ਉਸਨੇ?
ਉਹ ਹਜੇ ਕਿਉਂਕਿ ਕੱਲ ਰਾਤ ਹੀ ਇਹਨੂੰ ਅਰੈਸਟ ਕੀਤਾ ਗਿਆ ਹੈਗਾ, ਇਹਦੀ ਡੀਟੇਲ ਵਾਲੀ ਹੁਣ ਕੁਐਸਚਨਿੰਗ ਹੋਣੀ ਹੈਗੀ। ਇੱਕ ਵਾਰੀ ਸਿਰਫ ਹੀ ਕੁਐਸਚਨਿੰਗ ਹੋਈ, ਉਹਦੇ ਕਰਕੇ ਹੀ ਸਾਨੂੰ ਪਤਾ ਲੱਗਿਆ ਕਿ ਕਿਵੇਂ ਮਰਡਰ ਕੀਤਾ ਗਿਆ ਹੈਗਾ। ਹੁਣ ਕੁਝ ਹੋਰ ਅਗਰ ਰੰਜਿਸ਼ ਥੀ, ਕੁਝ ਕਾਰਨ ਸੀਗਾ ਜਾਂ ਜੋ ਤੁਸੀਂ ਪੁੱਛ ਰਹੇ ਹੋ ਉਹ ਕੁਝ ਵੀ ਆਂਦਾ, ਉਹ ਡੀਟੇਲ ਕੁਐਸਚਨਿੰਗ ਦੇ ਨਾਲ ਸਾਹਮਣੇ ਆ ਜਾਏਗਾ।
ਮਾਨਸਿਕ ਤੌਰ ਤੇ ਕਿਵੇਂ ਲੱਗਦਾ ਹੁਣ ਤੱਕ ਦੀ ਪੁੱਛਗਿੱਛ ਦੇ ਦੌਰਾਨ ਜਿਹੜਾ ਹੈਗਾ?
ਥੋੜਾ ਜਿਹਾ ਮਤਲਬ ਨਸ਼ੇ ਦਾ ਆਦੀ, ਦੇਖੋ, ਨਸ਼ੇ ਦਾ ਆਦੀ ਲੱਗਦਾ ਹੈਗਾ ਜੋ ਮੈਂ ਸ਼ੇਅਰ ਕੀਤਾ ਹੈਗਾ, ਤੇ ਬਾਕੀ 35 ਦੇ ਤਕਰੀਬਨ।
ਜਿੰਨਾ ਜਿੰਨੇ
ਸੋ ਨਸ਼ਾ ਮੀਨਸ ਕਿ ਵਾਜ਼ ਇਨਟੂ ਡਰੱਗਸ ਜਾਂ?
Could be type, ਮਤਲਬ ਉਹ ਕਿਉਂਕਿ ਆਪ ਹੀ ਦੱਸ ਰਿਹਾ ਹੈਗਾ, ਇਹਨੇ ਆਪ ਹੀ ਦੱਸਿਆ ਹੈਗਾ ਡਰੱਗਸ।
ਮੈਮ, ਜੋ ਜੈਸੇ
ਉਹ i20 ਤੇ ਨਾਲੇ ਉਹ ਕੁਝ ਕਰਦਾ ਨਹੀਂ ਜੀ, ਉਹਦਾ ਸੋਰਸ ਕੀ ਹੈ ਗੱਡੀ?
ਇਹਦੀ ਆਪਣੀ ਹੈਗੀ। ਉਹ ਸਾਰਾ ਚੈੱਕ ਕਰ ਲੈਂਦੇ ਜੀ। ਜਾਂ ਤਾਂ ਆ ਸਾਰਾ ਜੋ ਕਨਫਰਮ ਚੀਜ਼ें ਹੈ ਉਹ ਮੈਂ ਮੀਡੀਆ ਦੇ ਸਾਥੀ ਨਾਲ ਸ਼ੇਅਰ ਕਰਤਾ ਹੈਗਾ ਕਿ ਆਪਣੀ ਗੱਡੀ ਸੀਗੀ, ਇੱਥੇ ਹਾਲ ਕੀ ਘੜੀ ਸੋਰਖ ਪੀਰ 'ਚ ਰਹਿ ਰਿਹਾ ਸੀਗਾ ਤੇ ਮਰਡਰ ਕਿਵੇਂ ਕੀਤਾ ਗਿਆ, ਉਹ ਕਿ ਸਟੈਬਿੰਗ ਦੇ ਨਾਲ, ਉਦੋਂ ਬਾਅਦ ਬੋਡੀ ਨੂੰ ਡਿਸਪੋਜ਼ ਆਫ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ। These are confirmed part of the investigation.
ਤੁਸੀਂ ਨਸ਼ੇ ਦੀ ਗੱਲ ਕਰ ਰਹੇ, ਸੋਰਸ ਆਫ ਇਨਕਮ ਕੀ ਸੀ? ਲੜਕੀ ਵੀ ਕੋਈ ਕੰਮ ਨਹੀਂ ਕਰ ਰਹੀ, ਲੜਕਾ ਵੀ ਕੰਮ ਨਹੀਂ ਕਰ ਰਿਹਾ।
ਲੜਕੀ ਤੇ ਦੋਸਤ ਹੈ।
ਇਹ ਮੋਬਾਈਲ ਰਿਪੇਅਰ ਦਾ ਮੈਮ ਕੋਈ ਕੰਮ ਕਰਦਾ ਹੈ?
ਮੋਬਾਈਲ ਰਿਪੇਅਰ ਦਾ ਇਹਦੇ ਹੈਗੀ, ਪਹਿਲਾਂ ਕਰਦਾ ਸੀਗਾ, ਹੁਣ ਹਾਲ ਕੀ ਘੜੀ ਨਹੀਂ ਕਰਦਾ।
ਮੈਡਮ
ਮਾਰਨ ਦੀ ਵਜ੍ਹਾ ਵੀ ਨਹੀਂ ਦੱਸੀ ਜੀ, ਵਜ੍ਹਾ ਕੁਛ ਨਹੀਂ ਹੋਈ।
ਮੋਬਾਈਲ।
ਦੇਖੀਏ, ਉਹਨੇ ਤਾਂ ਇਹ ਦੱਸਿਆ ਹੈਗਾ ਕਿ ਉਹਦੇ ਕੁੜੀ ਨੇ ਹੱਥ ਆਪਣਾ ਮੇਰਾ ਫੜ ਕੇ ਕਰਾ ਲਿਆ, ਬਟ ਆਪ ਸਾਨੂੰ ਬਿਲੀਵੇਬਲ ਨਹੀਂ ਲੱਗਦਾ।
ਮੈਮ, ਲੜਕੀ ਕਿਸੇ ਹੋਰ ਨਾਲ ਰਹਿ ਰਹੀ
ਚਲ, I think ਉਹ ਸਾਰੇ ਹੋ ਗਏ ਕਵਰ।
ਮੈਮ, ਇੱਕ ਕੁਐਸਚਨ ਹੈਗਾ ਮੈਮ, ਖੇਤਾਂ ਚੋਂ ਲਾਸ਼ ਚੁੱਕੀ ਸੀਗੀ, ਉਹ ਸਵੇਰ ਦਾ ਟਾਈਮ ਸੀ, ਸ਼ਾਮ ਦਾ ਸੀਗਾ, ਰਾਤ ਦਾ ਸੀ?
ਉਹਨੇ ਰਾਤ ਸਿੱਟੀ ਹੈ 10, ਸਾਨੂੰ ਕੋਈ ਆਈ ਵਿਟਨੈਸ ਨਹੀਂ ਮਿਲਿਆ ਹੈਗਾ।
ਕਿਸੇ ਨੇ ਦੇਖਿਆ ਸੀ?
10 11 ਦੀ ਦਰਮਿਆਨੀ ਰਾਤ ਉਹ ਸਿੱਟ ਕੇ ਗਿਆ ਹੈ।
ਟਾਈਮਿੰਗ?
ਸਾਨੂੰ ਦੁਪਹਿਰ 12:30 ਵਜੇ ਕੇ ਤਕਰੀਬਨ ਇਤਲਾ ਮਿਲੀ ਹੈ।
ਮੈਡਮ 2 ਦਿਨ ਹੋ ਗਏ ਮੈਡਮ, ਮੈਡਮ, 2 ਦਿਨ।
ਮੈਮ, ਉੱਥੇ ਨੇੜੇ ਹੀ ਪੁਲਿਸ ਪੋਸਟਿੰਗ ਹੁੰਦੀ ਹੈ।
ਲੜਕਾ ਨਹੀਂ, ਸ਼ਾਇਦ ਹਜੇ ਨਹੀਂ।
ਮੈਡਮ।